ਇਹ ਆਪਣੀ ਜੀ ਫਿਜ਼ੀਓਥੈਰੇਪੀ ਆ।
ਠੀਕ ਹੈ ਜੀ।
ਆਪਾਂ ਓਨਲੀ ਰੀੜ੍ਹ ਦੀ ਹੱਡੀ ਦਾ ਕਰਦੇ ਹਾਂ, ਓਨਲੀ ਇੱਕੋ ਹੀ ਚੀਜ਼ ਲਿਖੀ ਆ ਪਿੱਛੇ, ਰੀੜ੍ਹ ਦੀ ਹੱਡੀ ਦੇ ਨਾਲ।
ਠੀਕ ਹੈ ਜੀ। ਅੱਛਾ, ਰੀੜ੍ਹ ਦੀ ਹੱਡੀ ਦੇ ਨਾ ਮੈਂ ਪਿੱਛੇ ਜਿਹੜਾ ਬਾਹਰ ਬੋਰਡ ਸੀ ਉਹ ਦੇਖਿਆ ਤੇ ਉਹਦੇ ਉੱਤੇ ਬਹੁਤ ਸਾਰਾ ਕੁਝ ਲਿਖਿਆ ਹੋਇਆ ਕਿ ਮੋਢਿਆਂ ਦਾ ਦਰਦ, ਗੋਡਿਆਂ ਦਾ ਦਰਦ, ਉਹ
ਉਹ ਸਾਰਾ ਇਸ ਦੇ ਰਿਲੇਟਡ ਹੈ ਜੀ, ਸਾਰਾ ਇਹਦੇ ਨਾਲ ਰਿਲੇਟਡ ਹੈ। Frozen shoulder, cervical, back pain ਹਨਾ, ਇਹਦੇ ਨਾਲ ਘੱਟੋ ਘੱਟ 100 150 ਬਿਮਾਰੀ ਕਵਰ ਹੁੰਦੀ ਹੈ।
ਠੀਕ ਹੈ ਜੀ। ਫਿਰ ਤੁਹਾਨੂੰ ਇਹ ਕਹਿ ਸਕਦੇ ਕਿ 150 ਬਿਮਾਰੀ ਦੇ ਮਾਹਿਰ ਹੋ ਤੁਸੀਂ।
ਨਹੀਂ, 150 ਨਹੀਂ, ਓਨਲੀ ਰੀੜ੍ਹ ਦੀ ਹੱਡੀ, ਰੀੜ੍ਹ ਦੀ ਹੱਡੀ ਦੇ ਨਾਲ ਹੀ ਬਿਮਾਰੀਆਂ ਦਾ ਇਲਾਜ ਹੁੰਦਾ ਸਾਰਾ।
ਓਕੇ। ਜਿਹੜੀਆਂ ਪੈਰਾਂ ਦਾ ਸੁੰਨ ਹੋਣਾ ਜਾਂ ਮੂੰਹ ਦਾ ਵਿੰਗਾ ਹੋਣਾ ਜਾਂ ਜਿਹੜੇ ਬੱਚੇ ਨੇ ਉਹ ਠੀਕ ਸੰਤੁਲਿਤ ਨਹੀਂ ਹੁੰਦੇ, ਉਹਨਾਂ ਦੇ ਇਲਾਜ ਦੀ ਗੱਲ ਹੈ, ਇਹ ਸਾਰਾ ਕੁਝ ਰੀੜ੍ਹ ਦੀ ਹੱਡੀ ਦੇ ਨਾਲ ਜੁੜਿਆ ਹੋਇਆ ਜੀ।
ਹਾਂਜੀ ਸਰ, ਸਭ
ਠੀਕ ਹੈ।
ਹੁਣ ਕਈ ਨੇ ਉਹ ਬਾਰੇ ਨਾਲ ਚੱਕਦੇ ਨੇ ਹਨਾ, ਕੋਸ ਵੀ ਆ ਦੇਖੋ ਨੈਚੁਰਲ ਇਹਨਾਂ ਦੇ ਇੱਥੇ ਪੇਨ ਆ।
ਇਹਦੇ ਨਾਲ ਕੀ ਫਰਕ ਪਊਗਾ ਜੀ?
ਇਹਦੇ ਨਾਲ ਜੀ ਇਹਨਾਂ ਨੂੰ ਜਿਵੇਂ ਫਸਟ ਦਿਨ ਆਏ ਨੇ ਇਹ ਪਹਿਲਾਂ ਅਮਰੀਕਾ ਵੀ ਕਰਾ ਕੇ ਆਏ ਨੇ ਟ੍ਰੀਟਮੈਂਟ, ਹੁਣ ਅੱਜ ਇਹਨਾਂ ਦਾ ਛੇਵਾਂ ਦਿਨ ਆ। ਇਹ ਤੁਹਾਨੂੰ ਆਪ ਆਪਣੇ ਮੂੰਹ ਨਾਲ ਦੱਸਣਗੇ ਵੀ ਸਾਨੂੰ ਕਿੰਨਾ ਫਰਕ ਹੈ।
ਬਾਈ ਜੀ, ਕਦੋਂ ਤੋਂ ਸਮੱਸਿਆ ਸੀ ਤੇ ਕੀ ਸਮੱਸਿਆ ਸੀਗੀ ਜੀ?
ਜੀ, ਮੈਨੂੰ ਨਾ ਕਾਫੀ ਟਾਈਮ ਤੋਂ ਸੀਗਾ, ਅਪਰੋਕਸੀਮੇਟਲੀ ਹੋ ਗਈ ਜੀ ਸਾਲ ਦੇ ਰਾਊਂਡ ਅਬਾਊਟ।
ਠੀਕ ਹੈ ਜੀ।
ਤੇ ਇਹਦੇ ਇਲਾਜ ਦੇ ਸੰਬੰਧ ਚ ਮੈਂ ਅਮਰੀਕਾ ਵੀ ਗਿਆ, ਅਲਪਾਸੋ ਵਗੈਰਾ। ਇੱਕ ਤਰੀਕੇ ਨਾਲ ਬਿਲਕੁਲ ਹਲਕੀ ਹਲਕੀ ਟਸ ਟਸ ਕਰੀ ਜਾਣੀ ਸੀਗੀ, ਉਹਦੇ ਕਰਕੇ ਫਿਰ ਮੈਨੂੰ ਕਿਸੇ ਨੇ ਇਹਨਾਂ ਦਾ ਰੈਫਰੈਂਸ ਦਿੱਤਾ ਤਾਂ ਮੈਂ ਇਹਨਾਂ ਕੋਲ ਆਇਆ। ਇਹਨਾਂ ਕੋਲ ਹੁਣ ਟ੍ਰੀਟਮੈਂਟ ਲੈ ਕੇ ਕਾਫੀ
ਕਿੰਨੇ ਕਿੰਨੇ ਟਾਈਮ ਤੋਂ ਆ ਰਹੇ ਹੋ ਉਹਨਾਂ ਕੋਲ?
ਮੈਨੂੰ 6 ਦਿਨ ਹੋਏ ਨੇ।
ਬਾਈ, ਕਿੰਨੇ ਸਮੇਂ ਤੋਂ ਤੇ ਕੀ ਸਮੱਸਿਆ ਆ ਰਹੀ ਸੀ?
ਭਾਜੀ, ਮੈਂ ਨਾ ਟੇਲਰ ਦਾ ਕੰਮ ਕਰਦਾ ਹੈਗਾ, ਮੇਰਾ ਕੰਮ ਬੈਠਣ ਦਾ ਹੈਗਾ ਅਤੇ ਸਿਰ ਝੁਕਾ ਕੇ ਕੰਮ ਕਰਨਾ ਪੈਂਦਾ।
ਠੀਕ ਹੈ ਜੀ।
ਇਹਨਾਂ ਦੀ ਮੈਂ ਵੀਡੀਓ ਦੇਖੀ ਸੀਗੀ, ਇਹਨਾਂ ਨੇ ਪਾਈ ਸੀ ਫੇਸਬੁੱਕ 'ਤੇ।
ਠੀਕ ਹੈ ਜੀ।
ਉਹਦੇ ਦੌਰਾਨ ਮੈਂ ਕਿਹਾ ਚਲੋ ਇੱਕ ਵਾਰੀ ਇਹਨਾਂ ਕੋਲ ਆ ਕੇ ਜਾਂਦਾ। ਫਿਰ ਕਰਿਆ, ਮੈਨੂੰ ਮਤਲਬ ਲਾ ਲਓ ਤੁਸੀਂ 80% ਮੈਂ ਹੁਣ ਠੀਕ ਹੋ ਚੁੱਕਿਆ।
ਬਾਈ ਜੀ, ਕੀ ਸਮੱਸਿਆ ਸੀਗੀ ਬਾਈ?
ਮੇਰੀ ਭਾਈ ਸੇਮ ਸਿਟਿੰਗ ਜੋਬ ਹੈ ਅਤੇ ਮੋਢੇ 'ਚ ਦਿੱਕਤ ਆ ਗਈ ਸਾਡੇ ਇਹ, ਅਤੇ ਹੁਣ ਆਪਾਂ ਭਾਅ ਜੀ ਨੂੰ ਮਿਲਿਆ, ਦੇਖਿਆ ਹੁਣ, ਜਿਸ ਤੋਂ ਹੁਣ ਇਹ ਹੈ ਕਿ ਸਾਡਾ ਹੁਣ ਮੋਢਾ ਬਹੁਤ ਵਧੀਆ ਆਰਾਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਮੈਨੂੰ ਬੈਕ ਪੇਨ ਕਾਫੀ ਸੀ।
ਠੀਕ ਹੈ ਜੀ।
ਜਦੋਂ ਵੀ ਮੈਂ ਆਉਂਦੀ ਹਾਂ, ਮੈਨੂੰ ਕਾਫੀ ਰਿਲੀਫ ਮਿਲਦਾ।
ਹੁਣ ਇਹਨਾਂ ਦੇ ਇਹ ਪ੍ਰੋਪਰ ਆ, ਫਿਰ ਇਹਨਾਂ ਦੀ ਆਇਲਿੰਗ ਹੁੰਦੀ ਆ, ਕਪਿੰਗ ਹੁੰਦੀ ਆ।
ਠੀਕ ਹੈ ਜੀ।
ਜਿਹੜੇ ਮਸਲ ਨੇ ਇਹਨਾਂ ਦੇ ਬਿਲਕੁਲ ਹੀ ਰਿਲੈਕਸ ਕਰਕੇ ਭੇਜ। ਜਿੱਦ ਫਸਟ ਦਿਨ ਆਏ ਸੀ ਤਾਂ ਇਹ ਚੱਲ ਵੀ ਨਹੀਂ ਸਕਦੇ ਸੀ। ਜਿਹੜੇ ਸਪੋਰਟਸ ਮਸਾਜਰ ਨੇ ਸਾਡੇ ਲਵੇ, ਜਿਹੜਾ ਤੇਲ ਯੂਜ਼ ਕਰਦੇ ਆ ਉਹ ਦਮਦਾਰ ਇੱਕੋ ਹੀ ਆਇਲ ਯੂਜ਼ ਕਰਦੇ ਆ। ਲੇਡੀਜ਼ ਲਈ ਲੇਡੀਜ਼ ਰੱਖੇ ਨੇ, ਜੈਂਟਸ ਲਈ ਜੈਂਟਸ ਸਟਾਫ ਰੱਖਿਆ।
ਠੀਕ ਹੈ ਜੀ।
ਤੇ ਫਸਟ ਦਿਨ ਆ ਕੇ ਬੰਦੇ ਨੂੰ 50% ਰਿਲੈਕਸ ਮਹਿਸੂਸ ਹੋਏਗਾ।
ਇਹ ਕੀ ਚੀਜ਼ ਹੈ ਇਹ?
ਇਹ ਸਾਰੇ ਜੀ ਆਪਣੇ ਇੰਸਟਰੂਮੈਂਟ ਨੇਗੇ, ਜਿਵੇਂ ਹੁਣ ਆਪਣੇ ਇਹ ਚੀਜ਼ ਆ ਪ੍ਰੈਸ ਦੇਣਾ ਹਨਾ। ਹੁਣ ਆਹ ਦੇਖੋ, ਹੁਣ ਆਹ L5 ਆ ਗਿਆ ਹਨਾ। ਹੁਣ ਇਹਨੂੰ ਇੱਥੋਂ ਪ੍ਰੈਸ ਕਰਕੇ ਫਿਰ ਇਹਨੂੰ ਇੱਥੋਂ ਐਂ ਦੱਬਣਾ।
ਦੇਖਣ ਵਾਲੇ ਕਹਿਣਗੇ ਵੀ ਲੱਕੜਾਂ ਜੀਆਂ ਨੇ, ਤਾਂ ਕੋਈ ਵੀ ਦੱਬ ਲੂ ਫਿਰ।
ਨਹੀਂ ਨਹੀਂ ਨਹੀਂ, ਲੱਕੜਾਂ ਨਹੀਂ, ਫਿਰ ਮਸਾਜਰ ਵੀ ਚੱਲਦੇ ਨੇ ਇਹਨਾਂ ਤੇ, ਜਿਵੇਂ ਸਪੋਰਟਸ ਮਸਾਜਰ ਆ ਗਏ ਹਨਾ। ਹੁਣ ਆਹ ਦੇਖੋ, ਆਹ ਸਪੋਰਟਸ ਰੀੜ੍ਹ ਦੀ ਹੱਡੀ ਦਾ ਆਪਣਾ ਮੇਨ ਹੈ ਜੀ, ਹੋਰ ਆਪਾਂ ਕੋਈ ਨਹੀਂ ਕਿਸੇ ਨੂੰ ਕਹਿੰਦੇ ਵੀ ਆਪਣਾ ਆਹ ਚੀਜ਼ ਦਾ ਨਹੀਂ, ਓਨਲੀ ਰੀੜ੍ਹ ਦੀ ਹੱਡੀ ਦਾ।
ਠੀਕ ਹੈ ਜੀ।
ਇਹਦੇ ਵਿੱਚ ਸਾਰੀ ਪ੍ਰੋਬਲਮਸ ਆ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Banera Tv ਦੇ ਨਾਲ ਜੁੜ ਚੁੱਕੇ ਹੋ ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਵਰਲਡ ਆਫ ਰਿਲੀਫ ਫਿਜ਼ੀਓਥੈਰੇਪੀ the board ਲੱਗਿਆ ਹੋਇਆ, ਜਿੱਥੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਵਾਈਕਲ, ਗੋਡਿਆਂ ਦਾ ਦਰਦ, ਮਾਈਗ੍ਰੇਨ, ਕਮਰ ਦਰਦ, ਅਧਰੰਗ, ਜਿਹੜਾ ਟੁੱਟਿਆ ਹੋਇਆ ਸ਼ੋਲਡਰ ਹੈ, ਤੁਹਾਡੇ ਗੈਪ ਪੈ ਜਾਂਦਾ ਹੈ ਜਾਂ ਕਿਸੇ ਤਰੀਕੇ ਦੀ ਸਮੱਸਿਆ ਆ ਜਾਂਦੀ ਹੈ ਸ਼ੋਲਡਰ ਦੇ ਵਿੱਚ, ਉਸ ਦਾ ਇਲਾਜ ਕੀਤਾ ਜਾਂਦਾ ਹੈ। ਤੇ ਇੱਕ ਲਾਈਨ ਹੋਰ ਤੁਸੀਂ ਪੜ੍ਹ ਸਕਦੇ ਹੋ ਜਿਸ ਦੇ ਵਿੱਚ ਲਿਖਿਆ ਕਿ ਇੱਥੇ ਹਰ ਤਰ੍ਹਾਂ ਦੇ ਪੁਰਾਣੇ ਰੋਗਾਂ ਦਾ ਇਲਾਜ ਬਿਨਾਂ ਦਵਾਈ ਤੋਂ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਇਹ ਲਾਈਨਾਂ ਤੁਸੀਂ ਬਹੁਤ ਸਾਰੇ ਥਾਵਾਂ ਤੇ ਪੜ੍ਹੀਆਂ ਹੋਣਗੀਆਂ, ਪਰ ਕੀ ਸੱਚਮੁੱਚ ਇੱਥੇ ਤਸੱਲੀ ਬਖਸ਼ ਇਲਾਜ ਹੁੰਦਾ, ਉਸ ਦਾ ਜਾਂਚ ਕਰਾਂਗੇ। ਲੋਕ ਕੀ ਕਹਿੰਦੇ ਨੇ ਜਿਹੜੇ ਇੱਥੋਂ ਇਲਾਜ ਕਰਾ ਚੁੱਕੇ ਨੇ, ਮਰੀਜ਼ਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਤੇ ਡਾਕਟਰ ਸਾਹਿਬ ਕੀ ਕਹਿੰਦੇ ਨੇ ਤੇ ਕਿਸ ਤਰੀਕੇ ਦਾ ਇਲਾਜ ਕਰਦੇ ਨੇ। ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਡਾਕਟਰ ਸਾਹਿਬ ਕੀ ਕਹਿੰਦੇ ਨੇ ਤੇ ਮਰੀਜ਼ ਕੀ ਕਹਿੰਦੇ ਨੇ, ਕਿਸ ਤਰੀਕੇ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਡਾਕਟਰ ਸਾਹਿਬ, ਕਿਹੜੀ ਥੈਰੇਪੀ ਹੈ ਜਿਹੜੀ ਤੁਸੀਂ ਦੇਣ ਲੱਗੇ ਹੋ? ਕਿਉਂਕਿ ਬਹੁਤ ਸਾਰਾ ਕੁਝ ਬਾਹਰ ਲਿਖਿਆ ਹੋਇਆ ਸੀ ਕਿ ਇਲਾਜ ਕੀਤਾ ਜਾਂਦਾ ਹੈ, ਤੇ ਇਹ ਥੈਰੇਪੀ ਕੀ ਹੈ?
ਇਹ ਆਪਣੀ ਜੀ ਫਿਜ਼ੀਓਥੈਰੇਪੀ ਆ।
ਠੀਕ ਹੈ ਜੀ।
ਆਪਾਂ ਓਨਲੀ ਰੀੜ੍ਹ ਦੀ ਹੱਡੀ ਦਾ ਕਰਦੇ ਹਾਂ, ਓਨਲੀ ਇੱਕੋ ਹੀ ਚੀਜ਼ ਲਿਖੀ ਆ ਪਿੱਛੇ, ਰੀੜ੍ਹ ਦੀ ਹੱਡੀ ਦੇ ਨਾਲ।
ਠੀਕ ਹੈ ਜੀ। ਅੱਛਾ, ਰੀੜ੍ਹ ਦੀ ਹੱਡੀ ਦੇ ਨਾ ਮੈਂ ਪਿੱਛੇ ਜਿਹੜਾ ਬਾਹਰ ਬੋਰਡ ਸੀ ਉਹ ਦੇਖਿਆ ਤੇ ਉਹਦੇ ਉੱਤੇ ਬਹੁਤ ਸਾਰਾ ਕੁਝ ਲਿਖਿਆ ਹੋਇਆ ਕਿ ਮੋਢਿਆਂ ਦਾ ਦਰਦ, ਗੋਡਿਆਂ ਦਾ ਦਰਦ, ਉਹ
ਉਹ ਸਾਰਾ ਇਸ ਦੇ ਰਿਲੇਟਡ ਹੈ ਜੀ, ਸਾਰਾ ਇਹਦੇ ਨਾਲ ਰਿਲੇਟਡ ਹੈ। Frozen shoulder, cervical, back pain ਹਨਾ, ਇਹਦੇ ਨਾਲ ਘੱਟੋ ਘੱਟ 100-150 ਬਿਮਾਰੀ ਕਵਰ ਹੁੰਦੀ ਹੈ।
ਠੀਕ ਹੈ ਜੀ। ਰੀੜ੍ਹ ਦੀ ਹੱਡੀ ਦੇ ਨਾਲ 100 150।
ਥਕਾਵਟ, ਪੈਰਾਂ ਦੇ ਵਿੱਚ ਥਕਾਵਟ ਹੋਣੀ, ਸੁੰਨਪਣਾ ਹੋਣਾ ਹਨਾ, ਸਾਰੀ ਰੀੜ੍ਹ ਦੀ ਹੱਡੀ ਦੇ ਨਾਲ ਚੱਲ।
ਫਿਰ ਤੁਹਾਨੂੰ ਇਹ ਕਹਿ ਸਕਦੇ ਕਿ 150 ਬਿਮਾਰੀ ਦੇ ਮਾਹਿਰ ਹੋ ਤੁਸੀਂ।
ਹਾਂ, ਨਹੀਂ 150 ਨਹੀਂ, ਓਨਲੀ ਰੀੜ੍ਹ ਦੀ ਹੱਡੀ, ਰੀੜ੍ਹ ਦੀ ਹੱਡੀ ਦੇ ਨਾਲ ਹੀ ਬਿਮਾਰੀਆਂ ਦਾ ਇਲਾਜ ਹੁੰਦਾ ਸਾਰਾ।
ਓਕੇ, ਜਿਹੜੀਆਂ ਪੈਰਾਂ ਦਾ ਸੁੰਨ ਹੋਣਾ ਜਾਂ ਮੂੰਹ ਦਾ ਵਿੰਗਾ ਹੋਣਾ ਜਾਂ ਜਿਹੜੇ ਬੱਚੇ ਨੇ ਉਹ ਠੀਕ ਸੰਤੁਲਿਤ ਨਹੀਂ ਹੁੰਦੇ, ਉਹਨਾਂ ਦੇ ਇਲਾਜ ਦੀ ਗੱਲ ਹੈ, ਇਹ ਸਾਰਾ ਕੁਝ ਰੀੜ੍ਹ ਦੀ ਹੱਡੀ ਦੇ ਨਾਲ ਜੁੜਿਆ ਹੋਇਆ ਜੀ।
ਹਾਂਜੀ ਹਾਂਜੀ ਸਰ, ਸਭ ਕੁਛ ਰੀੜ੍ਹ ਦੀ ਹੱਡੀ।
ਠੀਕ ਹੈ। ਤੇ ਉਹ ਬਾਕੀ ਉਹ ਮਸ਼ੀਨਾਂ ਨੇ, ਇਹਨੂੰ ਕੀ ਕਹਿੰਦੇ ਆ ਜਿਹੜੀ ਇਹ ਮਸ਼ੀਨ ਹੈ ਜੀ ਇਹ?
ਗਨ ਮਸਾਜਰ ਹੈ ਜੀ, ਇਹ ਜਿਵੇਂ ਵੀ ਹੁਣ ਇਹਨਾਂ ਦੇ ਨੈਸਾਂ ਦੇ ਉੱਤੇ ਚੱਲ ਰਹੀ ਹੈ, L4 L5 ਜੋ ਵੀ ਵੇਨਸ ਨੀਚੇ ਜਾ ਰਹੀਆਂ ਨੇ ਸਾਰੇ ਨੂੰ, ਇਹ ਸਾਰੇ ਸਪੋਰਟਸ ਮਸਾਜਰ ਨੇ।
ਠੀਕ ਠੀਕ ਹੈ ਜੀ।
ਕਪਿੰਗ ਆ ਗਈ, ਸਾਰੀ ਕਪਿੰਗ ਮਸ਼ੀਨ ਆ ਸਾਰੀ।
ਠੀਕ ਹੈ ਜੀ।
ਕਪਿੰਗ ਦੇ ਨਾਲ ਫਿਰ ਆਪਾਂ ਵਰਕ ਕਰਦੇ ਹਾਂ, ਜਿਵੇਂ ਹੁਣ ਆਹ ਦੇਖੋ, ਹੁਣ ਬੈਕ ਪੇਨ ਦੇ ਵਿੱਚ ਇਲਾਜ। ਹੁਣ ਆਹ ਦੇਖੋ, ਇੱਥੋਂ ਔਨ ਕੀਤੀ ਕਪਿੰਗ। ਹੁਣ ਕਈ ਨੇ ਉਹ ਬਾਰੇ ਨਾਲ ਚੱਕਦੇ ਨੇ ਹਨਾ, ਕੋਸ ਵੀ। ਆਹ ਦੇਖੋ, ਨੈਚੁਰਲ ਇਹਨਾਂ ਦੇ ਇੱਥੇ ਪੇਨ ਆ।
ਇਹਦੇ ਨਾਲ ਕੀ ਫਰਕ ਪਊਗਾ ਜੀ?
ਇਹਦੇ ਨਾਲ ਜੀ ਇਹਨਾਂ ਨੂੰ ਜਿਵੇਂ ਫਸਟ ਦਿਨ ਆਏ ਨੇ ਇਹ ਪਹਿਲਾਂ ਅਮਰੀਕਾ ਵੀ ਕਰਾ ਕੇ ਆਏ ਨੇ ਟ੍ਰੀਟਮੈਂਟ, ਹੁਣ ਅੱਜ ਇਹਨਾਂ ਦਾ ਛੇਵਾਂ ਦਿਨ ਆ। ਇਹ ਤੁਹਾਨੂੰ ਆਪ ਆਪਣੇ ਮੂੰਹ ਨਾਲ ਦੱਸਣਗੇ ਵੀ ਸਾਨੂੰ ਕਿੰਨਾ ਫਰਕ ਹੈ।
ਠੀਕ ਹੈ।
ਹੁਣ ਕਈ ਵਾਰੀ ਆਪਾਂ ਇਹ ਮਸ਼ੀਨਾਂ ਉਰੇ ਹੈ ਨਹੀਂ ਕਿਸੇ ਲਵੇ ਅਵੇਲੇਬਲ ਹਨ। ਜਿਹੜੇ ਸਪੋਰਟਸ ਮਸਾਜਰ ਨੇ ਸਾਡੇ ਲਵੇ, ਜਿਹੜਾ ਤੇਲ ਯੂਜ਼ ਕਰਦੇ ਆ ਉਹ ਦਮਦਾਰ ਇੱਕੋ ਹੀ ਆਇਲ ਯੂਜ਼ ਕਰਦੇ ਆ ਅਸੀਂ।
ਠੀਕ ਹੈ ਜੀ।
ਹੁਣ ਆਹ ਨਹੀਂ ਨਹੀਂ, ਆਨਲਾਈਨ ਜੀ, ਆਨਲਾਈਨ ਸਾਰਾ ਦੇਖੋ ਪੂਰਾ, ਇਹ ਕੋਈ ਵੀ ਨਹੀਂ ਵਰਤਦਾ ਆਇਲ।
ਇਹ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਮੰਗਵਾਉਂਦੇ ਹੋ ਕਿਤੋਂ? ਠੀਕ ਹੈ ਜੀ। ਠੀਕ ਹੈ। ਇਹ
ਸਾਰੇ ਪੇਸ਼ੈਂਟਾਂ ਦੇ ਸਾਰਾ ਟ੍ਰੀਟਮੈਂਟ ਅਸੀਂ ਇਹਦੇ ਰਾਹੀਂ ਕਰਦੇ ਹਾਂ।
ਅੱਛਾ, ਜਿਹੜੀ ਵੀ ਮਸਾਜ ਹੈ, ਗੋਡਿਆਂ ਦੀ ਹੈ ਭਾਵੇਂ ਮੋਢਿਆਂ ਦੀ ਹੈ, ਸਰਵਾਈਕਲ ਹੈ, ਉਹ ਸਾਰਾ ਇਸੇ ਨਾਲ ਇਲਾਜ।
ਪਹਿਲਾਂ ਇਹਨਾਂ ਦੀ ਮਸਾਜ ਹੁੰਦੀ ਆ, ਸਾਰਾ ਇਹਨਾਂ ਨਾਲ ਜੀ ਹਿਸਾਬ। ਲੇਡੀਜ਼ ਲਈ ਲੇਡੀਜ਼ ਰੱਖੇ ਨੇ, ਜੈਂਟਸ ਲਈ ਜੈਂਟਸ ਸਟਾਫ ਰੱਖਿਆ।
ਠੀਕ ਹੈ ਜੀ।
ਤੇ ਫਸਟ ਦਿਨ ਆ ਕੇ ਬੰਦੇ ਨੂੰ 50% ਰਿਲੈਕਸ ਮਹਿਸੂਸ ਹੋਏਗਾ। ਜਿਹੜਾ ਵੀ ਟ੍ਰੀਟਮੈਂਟ ਆਪਾਂ ਕਰਦੇ ਹਾਂ, ਪੈਕੇਜ ਦੇ ਹਿਸਾਬ ਨਾਲ ਵੀ ਕਰਦੇ ਹਾਂ। ਜਿਵੇਂ ਹੁਣ ਬਾਹਰੋਂ ਆਏ ਨੇ ਭਾਜੀ, ਅਮਰੀਕਾ ਤੋਂ ਆਏ ਨੇ, ਕਹਿੰਦੇ ਅਸੀਂ ਉੱਥੇ ਤੱਕ ਜਾ ਕੇ ਆ ਗਏ ਪਰ ਸਾਨੂੰ ਫਰਕ ਨਹੀਂ ਪਿਆ। ਹੁਣ ਤੁਸੀਂ ਇਹਨਾਂ ਨੂੰ ਇਹ L4 L5 ਦੀ ਪ੍ਰੋਬਲਮ ਆਏਗੀ, S1 ਦਾ ਜਿਹੜਾ ਦਰਦ ਉਹ ਇੱਥੋਂ ਨੀਚੇ ਤੱਕ ਜਾਂਦਾ ਹੋਏਗਾ, ਤਾਕਤ ਵਾਲੀ ਨਸ। ਮੈਂ ਤੁਹਾਨੂੰ ਸਾਰਾ ਉਹਦੇ ਵਿੱਚ ਦੱਸਾਂਗਾ ਡਾਇਰੈਕਸ਼ਨ 'ਚ। ਹੁਣ ਇਹਨਾਂ ਦੀ ਕਪਿੰਗ ਹੋ ਗਈ ਆ।
ਓਕੇ। ਅੱਛਾ, ਜਿਹੜੀਆਂ ਇਹ ਕੀ ਚੀਜ਼ ਹੈ ਇਹ?
ਇਹ ਸਾਰੇ ਜੀ ਆਪਣੇ ਇੰਸਟਰੂਮੈਂਟ ਨੇਗੇ। ਜਿਵੇਂ ਹੁਣ ਆਪਣੇ ਇਹ ਚੀਜ਼ ਆ ਪ੍ਰੈਸ ਦੇਣਾ ਹਨਾ, ਹੁਣ ਆਹ ਦੇਖੋ, ਹੁਣ ਆਹ L5 ਆ ਗਿਆ ਹਨਾ।
ਠੀਕ। ਹੂੰ
ਹੁਣ ਇਹਨੂੰ ਇੱਥੋਂ ਪ੍ਰੈਸ ਕਰਕੇ ਫਿਰ ਇਹਨੂੰ ਇੱਥੋਂ ਐਂ ਦੱਬਣਾ।
ਹੂੰ ਓਕੇ।
ਹਾਂ, ਇਹ ਤੁਹਾਨੂੰ ਆਪ ਦੱਸਣਗੇ ਉੱਠ ਕੇ।
ਇਹਦੇ ਨਾਲ ਇਹ ਜਿਹੜਾ ਬੈਕ ਪੇਨ ਹੈ ਇਹ ਖਤਮ ਹੋ ਜਾਂਦਾ ਇਹਦੇ ਨਾਲ?
ਹਾਂਜੀ ਹਾਂ, 100% ਸਰ, 100%।
ਦੇਖਣ ਵਾਲੇ ਕਹਿਣਗੇ ਵੀ ਲੱਕੜਾਂ ਜੀਆਂ ਨੇ, ਤਾਂ ਕੋਈ ਵੀ ਦੱਬ ਲੂ ਫਿਰ।
ਨਹੀਂ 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 ਨਹੀਂ, ਲੱਕੜਾਂ ਨਹੀਂ, ਫਿਰ ਮਸਾਜਰ ਵੀ ਚੱਲਦੇ ਨੇ ਇਹਨਾਂ ਤੇ, ਜਿਵੇਂ ਸਪੋਰਟਸ ਮਸਾਜਰ ਆ ਗਏ ਹਨਾ।
ਹੂੰ
ਹੁਣ ਆਹ ਦੇਖੋ, ਆਹ ਸਪੋਰਟਸ ਆ ਦੇਖੋ।
ਇਹ ਵੀ ਉਹੀ ਕੰਮ ਕਰਦਾ ਜਿਹੜਾ ਵੀ ਦੱਬ ਕੇ ਤੋਂ ਬਾਅਦ ਤੁਸੀਂ ਇਹਦੇ ਨਾਲ ਉਹ ਕਰਦੇ ਹੋ।
ਹਾਂ ਜੀ ਹਾਂ, ਹੁਣ ਤੁਹਾਨੂੰ ਆਪ ਦੱਸਣਗੇ ਖੜੇ ਹੋ ਕੇ।
ਠੀਕ ਹੈ।
ਇਹਨਾਂ ਨੂੰ ਘੰਟਾ ਹੋ ਗਿਆ ਪੂਰਾ ਘੰਟਾ ਪਹਿਲਾਂ ਮਸਾਜ ਹੋਈ ਹੈ ਇਹਨਾਂ ਦੀ, ਫਿਰ ਉਹਨੇ ਬਾਹਰ ਵੀ ਗਏ ਨੇ, ਬਾਹਰ ਇਹਨਾਂ ਦਾ ਕਾਰੋਬਾਰ ਆ ਸਾਰਾ, ਇਹ ਉੱਥੋਂ ਆਏ ਨੇ, ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਸੀ।
ਠੀਕ ਹੈ ਜੀ।
ਹਾਂ, ਹੋ ਜਾਓ ਸਰ ਖੜੇ ਜੀ।
ਬਾਈ ਜੀ, ਕਦੋਂ ਤੋਂ ਸਮੱਸਿਆ ਸੀ ਤੇ ਕੀ ਸਮੱਸਿਆ ਸੀਗੀ ਜੀ?
ਜੀ ਮੈਨੂੰ ਨਾ ਕਾਫੀ ਟਾਈਮ ਤੋਂ ਸੀਗਾ, ਅਪਰੋਕਸੀਮੇਟਲੀ ਹੋ ਗਈ ਜੀ ਸਾਲ ਦੇ ਰਾਊਂਡ ਅਬਾਊਟ।
ਠੀਕ ਹੈ ਜੀ।
ਅਤੇ ਇਹਦੇ ਇਲਾਜ ਦੇ ਸੰਬੰਧ 'ਚ ਮੈਂ ਅਮਰੀਕਾ ਵੀ ਗਿਆ, ਅਲਪਾਸੋ ਵਗੈਰਾ, ਅਤੇ ਬਟ ਮੇਰੀ ਨਾ ਇੱਥੇ ਬੈਕ ਦੇ ਵਿੱਚ ਪੇਨ ਹੁੰਦੀ ਰਹਿੰਦੀ ਸੀ, ਜਿਹੜੀ ਕਿ ਕਾਫੀ ਟਸ ਟਸ ਕਰਦੇ ਰਹਿਣਾ, ਜਿਵੇਂ ਰਾਤ ਨੂੰ ਸੌਣ 'ਚ ਵੀ ਬੜੀ ਦਿੱਕਤ ਆਉਂਦੀ ਸੀ, ਵੀ ਇੱਕ ਤਰੀਕੇ ਨਾਲ ਬਿਲਕੁਲ ਹਲਕੀ ਹਲਕੀ ਟਸ ਟਸ ਕਰੀ ਜਾਣੀ ਸੀਗੀ। ਉਹਦੇ ਕਰਕੇ ਫਿਰ ਮੈਨੂੰ ਕਿਸੇ ਨੇ ਇਹਨਾਂ ਦਾ ਰੈਫਰੈਂਸ ਦਿੱਤਾ ਤਾਂ ਮੈਂ ਇਹਨਾਂ ਕੋਲ ਆਇਆ। ਇਹਨਾਂ ਕੋਲ ਹੁਣ ਟ੍ਰੀਟਮੈਂਟ ਲੈ ਕੇ ਕਾਫੀ
ਕਿੰਨੇ ਕਿੰਨੇ ਟਾਈਮ ਤੋਂ ਆ ਰਹੇ ਹੋ ਉਹਨਾਂ ਕੋਲ?
ਮੈਨੂੰ 6 ਕੁ ਦਿਨ ਹੋਏ ਨੇ ਜੀ, ਪਰ ਕਾਫੀ ਹੱਦ ਤੱਕ ਮੈਨੂੰ ਤਕਰੀਬਨ 50% ਦੇ ਰਾਊਂਡ ਅਬਾਊਟ ਜਿਹੜਾ ਹੈਗਾ ਫਰਕ ਪੈ ਚੁੱਕਿਆ ਹੈ।
ਠੀਕ ਠੀਕ ਹੈ। ਮਤਲਬ ਵੀ ਪਹਿਲਾਂ ਤੁਸੀਂ ਬਹੁਤ ਸਾਰੇ ਥਾਵਾਂ ਤੇ ਦਿਖਾਇਆ ਹੋਣਾ, ਉਦੋਂ ਫਰਕ ਨਹੀਂ ਪਿਆ ਜੀ?
ਨਹੀਂ ਵੀਰ ਜੀ, ਉੱਧਰ ਕੋਈ ਫਰਕ ਨਹੀਂ ਪਏਗਾ। ਮੈਂ ਇਸ ਦੇ ਸੰਬੰਧ 'ਚ ਮੈਂ ਬਾਹਰ ਵੀ ਜਾ ਚੁੱਕਿਆ, ਹਾਂਜੀ ਹਾਂ।
ਠੀਕ ਹੈ ਜੀ। ਤੇ USA ਦੇ ਵਿੱਚ ਦੱਸ ਰਹੇ ਸੀਗੇ, USA ਦੇ ਵਿੱਚ ਇਲਾਜ ਕਰਵਾਇਆ ਜੀ?
ਬਟ US ਵਿੱਚ ਅਲਪਾਸੋ ਸੀਗਾ, ਮੈਂ ਉੱਥੇ ਜਾ ਕੇ ਡਾਕਟਰ ਤੋਂ ਟ੍ਰੀਟਮੈਂਟ ਲਿੱਤਾ, ਬਟ ਉਹਨਾਂ ਕੋਲ ਡਾਕਟਰ ਅਲਜ਼ਾਰ ਨੇ ਤੇ ਉਹਨਾਂ ਕੋਲੋਂ ਮੈਂ ਲਿੱਤਾ, ਬਟ ਉਹਨਾਂ ਕੋਲ ਵੀ ਮੈਨੂੰ ਇੰਨਾ ਫਰਕ ਨਹੀਂ ਪਏਗਾ। ਫਿਰ ਮੈਨੂੰ ਕਿਸੇ ਨੇ ਰਿਕਮੈਂਡ ਕਰਿਆ ਵੀ ਥੈਰੇਪੀ ਦਾ ਜਿਹੜਾ ਹੈਗਾ ਵੀ ਬੈਸਟ ਇਲਾਜ ਹੈ, ਤੇ ਕਿਉਂਕਿ ਮੈਂ ਐਲੋਪੈਥੀ ਵਗੈਰਾ ਤਾਂ ਮੈਂ ਕਾਫੀ ਖਾ ਚੁੱਕਿਆ, ਫਿਰ ਇਹਨਾਂ ਕੋਲ ਆਇਆ ਤਾਂ ਹੁਣ ਜਾ ਕੇ ਮੈਨੂੰ ਕਾਫੀ ਹੱਦ ਤੱਕ ਰਿਲੀਫ ਮਿਲਿਆ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank.
ਹੋਰ ਵੀ
ਆਜੋ ਡਾਕਟਰ ਸਾਹਿਬ, ਜਿਹੜੇ ਹੋਰ ਮਰੀਜ਼ ਨੇ ਉਹਨਾਂ ਬਾਰੇ ਵੀ ਤੁਸੀਂ ਜਾਣਕਾਰੀ ਦਿਓ, ਤੇ ਜਿਹੜੀ ਇੱਕ ਤਾਂ ਪਹਿਲਾਂ ਉਹ ਮਸ਼ੀਨ ਬਾਰੇ ਦੱਸੋ ਕਿ ਮਸ਼ੀਨ ਕੀ ਹੈ ਜਿਹੜੀ ਬਾਈ ਦੇ ਲਾਈ ਹੋਈ ਹੈ ਜੀ ਇਹ?
ਟੈਂਸ ਮਸ਼ੀਨ ਆ, ਟੈਂਸ। ਇਹ ਕੀ ਆ, ਮਸਲ ਨੂੰ ਇਹਦੇ ਉੱਤੇ ਪ੍ਰੋਗਰਾਮ ਨੇ ਸਾਰੇ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੂੰ ਹੁਣ 8 ਪੇੜ ਲਾਏ ਨੇ ਆਪਾਂ ਨੇ।
ਠੀਕ ਹੈ ਜੀ।
ਪਹਿਲਾਂ ਇਹਨਾਂ ਦਾ ਇੱਥੇ ਤੱਕ 4 ਉਂਗਲਾਂ ਪਿੱਛੇ ਸੀਗਾ ਸਰਵਾਈਕਲ ਦਾ ਜਿਹੜਾ, ਅੱਜ ਇਹਨਾਂ ਨੂੰ 12 ਦਿਨ ਹੋ ਗਏ ਨੇ।
ਠੀਕ ਹੈ ਜੀ।
ਇਹਨਾਂ ਦੇ ਬਹੁਤ ਜ਼ਿਆਦਾ ਸੀਗਾ ਪ੍ਰੋਬਲਮ।
ਠੀਕ ਹੈ।
ਹੁਣ ਇਹਨਾਂ ਨੂੰ ਆਪ ਤੁਸੀਂ ਪੁੱਛ ਸਕਦੇ ਹੋ ਵੀ ਕਿੰਨੀ ਪ੍ਰੋਬਲਮ।
ਬਾਈ, ਕਿੰਨੇ ਸਮੇਂ ਤੋਂ ਤੇ ਕੀ ਸਮੱਸਿਆ ਆ ਰਹੀ ਸੀਗੀ?
ਭਾਜੀ, ਮੈਂ ਨਾ ਟੇਲਰ ਦਾ ਕੰਮ ਕਰਦਾ ਹੈਗਾ, ਮੇਰਾ ਕੰਮ ਬੈਠਣ ਦਾ ਹੈਗਾ ਅਤੇ ਸਿਰ ਝੁਕਾ ਕੇ ਕੰਮ ਕਰਨਾ ਪੈਂਦਾ।
ਠੀਕ ਹੈ ਜੀ। ਹੂੰ
ਇਹ ਮੈਨੂੰ 2 ਸਾਲ ਤੋਂ ਸਮੱਸਿਆ ਸੀਗੀ। ਮੈਂ ਕਈ ਡਾਕਟਰ ਦਿਖਾਏ ਔਰਥੋ ਦੇ, ਮੈਨੂੰ ਰਿਲੈਕਸ ਨਹੀਂ ਹੋਇਆ।
ਹੂੰ
ਫਿਰ ਇਹਨਾਂ ਦੀ ਮੈਂ ਵੀਡੀਓ ਦੇਖੀ ਸੀਗੀ, ਇਹਨਾਂ ਨੇ ਪਾਈ ਸੀ ਫੇਸਬੁੱਕ 'ਤੇ।
ਹੂੰ ਠੀਕ ਹੈ ਜੀ।
ਉਹਦੇ ਦੌਰਾਨ ਮੈਂ ਕਿਹਾ ਚਲੋ ਇੱਕ ਵਾਰੀ ਇਹਨਾਂ ਕੋਲ ਆ ਕੇ ਜਾਂਦਾ।
ਹੂੰ।
ਫਿਰ ਕਰਿਆ, ਮੈਨੂੰ ਮਤਲਬ ਲਾ ਲਓ ਤੁਸੀਂ 80% ਮੈਂ ਹੁਣ ਠੀਕ ਹੋ ਚੁੱਕਾ।
ਕਿੰਨਵੀਂ ਵਾਰ ਆਏ ਹੋ ਅੱਜ?
ਇਹ ਅੱਜ ਮੈਂ 12ਵੀਂ ਵਾਰ ਆਇਆ।
ਠੀਕ ਹੈ, 12 ਵਾਰ ਚ ਤੁਸੀਂ ਲਗਭਗ ਠੀਕ ਹੋ ਚੁੱਕੇ ਹੋ।
ਹਾਂ, ਇਹਨਾਂ ਨੇ ਮੈਨੂੰ 2 ਸੀਟਿੰਗ ਹੋਰ ਕਿਹਾ ਕਿ 2 ਵਾਰੀ ਤੁਸੀਂ ਹੋਰ ਆਓ, ਮਤਲਬ ਇੱਕਦਮ ਵਧੀਆ ਕੰਮ ਕਰੋਗੇ ਫਿਰ।
ਠੀਕ ਹੈ। ਠੀਕ ਹੈ, ਹੁਣ ਮਤਲਬ ਓਕੇ ਆ ਕੰਮ ਤੁਹਾਡਾ?
ਓਕੇ ਆ ਵੀਰੇ।
ਠੀਕ ਹੈ। ਡਾਕਟਰ ਸਾਹਿਬ, ਇਹਨਾਂ ਦੀ ਕੀ ਪ੍ਰੋਬਲਮ ਸੀਗੀ ਜੀ? ਤੇ
ਇਹਨਾਂ ਨੂੰ ਸੇਮ ਆ ਸਰਵਾਈਕਲ ਆ ਇਹਨਾਂ ਨੂੰ ਵੀ।
ਇਹਨਾਂ ਨੂੰ ਵੀ ਸਰਵਾਈਕਲ? ਠੀਕ ਹੈ।
ਹਾਂਜੀ, ਇਹ ਆਪਣੇ ਨਾਲ ਹੀ ਬਸਤੀ ਆ, ਉੱਥੋਂ ਆਏ ਨੇਗੇ।
ਠੀਕ ਹੈ ਜੀ।
ਹਾਂ,
ਤੇ ਬਾਈ ਜੀ, ਕੀ ਸਮੱਸਿਆ ਸੀਗੀ ਬਾਈ?
ਮੇਰੀ ਬਾਈ ਸੇਮ ਸਿਟਿੰਗ ਜੋਬ ਹੈ ਅਤੇ ਮੋਢੇ 'ਚ ਦਿੱਕਤ ਆ ਗਈ ਸਾਡੇ ਇਹ, ਅਤੇ ਹੁਣ ਆਪਾਂ ਭਾਅ ਜੀ ਨੂੰ ਮਿਲਿਆ, ਦੇਖਿਆ ਹੁਣ ਅਤੇ ਜਿਸ ਤੋਂ ਹੁਣ ਇਹ ਹੈ ਕਿ ਸਾਡਾ ਹੁਣ ਮੋਢਾ ਬਹੁਤ ਵਧੀਆ ਆਰਾਮ ਹੈ ਕਿ ਕੰਮ 'ਚ ਫਰਕ ਪੈ ਗਿਆ ਬਹੁਤ, ਨਹੀਂ ਤਾਂ ਮੋਢੇ ਨੂੰ ਬਹੁਤ ਦਿੱਕਤ ਸੀਗੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ। ਠੀਕ ਹੈ।
ਜਦ ਤੋਂ ਅਸੀਂ ਇਹਨਾਂ ਕੋਲ ਆਏ, ਮੇਰੀ ਚੌਥੀ ਸੀਟਿੰਗ ਹੈ, ਫਰਕ ਹੈ ਥੋੜ੍ਹਾ, ਬਾਂਹ ਚੱਲਣ ਲੱਗ ਗਈ ਇਹ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਹੜੀਆਂ ਇਹ ਮਸ਼ੀਨ ਤੇ ਇਹ ਮਸ਼ੀਨ ਸੇਮ ਨੇ ਜਾਂ ਅਲੱਗ-ਅਲੱਗ ਨੇ?
ਅਲੱਗ-ਅਲੱਗ ਨੇ ਜੀ ਇਹਨਾਂ ਦਾ।
ਠੀਕ ਹੈ। ਇਹਦਾ ਕੀ ਕੰਮ ਹੈ ਤੇ ਇਹਦਾ ਕੀ?
ਇਹ ਮੈਨੂਅਲ ਆ ਤੇ ਉਹ ਆਪਣਾ ਆਟੋਮੈਟਿਕ ਆ। ਇਹ ਆਟੋਮੈਟਿਕ ਵਰਕ ਕਰਦੀ ਹੈ, ਇਹ ਮੈਨੂਅਲ ਕੰਮ ਕਰਦੀ।
ਠੀਕ ਹੈ, ਕੰਮ ਇੱਕ। ਠੀਕ ਹੈ। ਅੱਛਾ, ਕੰਮ ਇੱਕੋ ਹੈ ਤੇ ਆਟੋਮੈਟਿਕ।
ਕੰਮ ਇੱਕੋ ਹੀ ਆ। ਹਾਂਜੀ ਹਾਂਜੀ। ਇਹਨਾਂ ਦੇ ਵਿੱਚ ਜਿਵੇਂ ਆਪਾਂ ਹੁਣ ਇਹਨਾਂ ਦੇ ਫੰਕਸ਼ਨ ਅਲੱਗ ਲਾਇਆ, ਉਹਨਾਂ ਦੇ ਅਲੱਗ। ਇਹਨਾਂ ਦੇ ਸਰਵਾਈਕਲ ਅੱਜ ਕੱਲ੍ਹ ਕੀ ਇਹਨਾਂ ਦੇ ਫੰਕਸ਼ਨਾਂ ਬਾਰੇ ਨੌਲੇਜ ਨਹੀਂ ਕਿਸੇ ਨੂੰ।
ਠੀਕ ਹੈ ਜੀ।
ਹੁਣ ਇਹ ਮਸ਼ੀਨਾਂ ਨੇ, ਆਪਾਂ ਕਹਿੰਦੇ ਵੀ ਮਸ਼ੀਨਾਂ ਲੈ ਆਏ, ਉਹ ਪੁਆਇੰਟਸ 'ਤੇ ਲਾਣੀਆਂ ਨੇ ਵੀ ਪੁਆਇੰਟਸ ਕਿੱਥੇ, ਹੁਣ ਸਰਵਾਈਕਲ ਦੇ ਪੁਆਇੰਟਸ ਕਿੱਥੇ ਨੇ, ਸਾਰਾ ਇਹਦੇ ਨਾਲ ਆ ਸੰਬੰਧੀ ਨੇਗੇ।
ਠੀਕ ਹੈ ਜੀ।
ਜਿਵੇਂ L4 ਨਾਸ ਕਿੱਥੇ ਜਾ ਰਹੀ ਆ, ਸਰਵਾਈਕਲ ਦੀ ਕਿੱਥੇ ਜਾ ਰਹੀ ਆ, ਲਵੇ ਜਾ ਕੇ ਦਿਖਾ।
ਠੀਕ ਹੈ ਜੀ।
ਹਾਂ, ਬਸ C4, C2, C8 ਤੱਕ ਸਰਵਾਈਕਲ ਦਾ।
ਠੀਕ ਹੈ ਜੀ।
ਇਹਦੇ ਨਾਲ ਬਾਹਾਂ ਦੇ ਵਿੱਚ ਦਰਦ ਜਾਂਦਾ, ਇਹਨਾਂ ਦੀਆਂ ਬਾਹਾਂ ਸੁੰਨ ਹੋ ਗਈਆਂ ਸੀ ਬਹੁਤ।
ਠੀਕ ਹੈ।
ਇਹਨਾਂ ਦੇ 1.5 ਤੋਂ 2 ਘੰਟੇ ਲਾਉਂਦੇ ਸੀ, ਆਇਲ ਲਾ ਕੇ ਪੂਰਾ ਮਸਾਜਰ ਸਾਰਾ ਵਰਕ ਚੱਲਦਾ।
ਠੀਕ ਹੈ ਜੀ।
ਹਾਂਜੀ,
ਤੇ ਜਿਹੜੇ ਹੋਰ ਇਹਨਾਂ ਨੂੰ ਕੀ ਸਮੱਸਿਆ ਸੀਗੀ?
ਇਹਨਾਂ ਦੇ ਪੈਰ ਸੁੰਨ ਰਹਿੰਦੇ ਸੀਗੇ।
ਠੀਕ ਹੈ ਜੀ।
ਹੁਣ ਤੁਸੀਂ ਪੁੱਛਿਆ
ਕਿੰਨਾ ਸਮੇਂ ਤੋਂ ਤੁਸੀਂ ਆ ਰਹੇ ਹੋ ਤੇ ਕਿਵੇਂ ਰਿਲੈਕਸ ਮਹਿਸੂਸ ਕਰ ਰਹੇ ਹੋ ਜਾਂ ਨਹੀਂ ਜੀ?
ਹੋ ਗਏ ਜੀ ਮੈਨੂੰ 15 ਕੁ ਦਿਨ ਆਉਂਦੀ ਨੂੰ।
ਠੀਕ ਹੈ ਜੀ।
ਅਤੇ ਮਤਲਬ ਮੈਨੂੰ ਬੈਕ ਪੇਨ ਕਾਫੀ ਸੀ।
ਠੀਕ ਹੈ ਜੀ।
ਜਦੋਂ ਵੀ ਮੈਂ ਆਉਂਦੀ ਹਾਂ, ਮੈਨੂੰ ਕਾਫੀ ਰਿਲੀਫ ਮਿਲਦਾ।
ਠੀਕ ਹੈ ਜੀ।
ਮਸ਼ੀਨਾਂ 'ਤੇ ਮਸਾਜ ਕਰਦੇ ਨੇ ਡਾਕਟਰ ਸਾਹਿਬ, ਮਾਲਿਸ਼ ਕਰਾਉਂਦੇ ਨੇ।
ਠੀਕ ਹੈ ਜੀ।
ਅਤੇ ਹੁਣ ਅੱਜ ਮੇਰੇ ਆ ਪੈਰ 'ਤੇ ਵੀ ਲਗਾਈ ਹੈ ਇਹਨਾਂ ਨੇ ਅਤੇ ਮੈਨੂੰ ਰਿਲੀਫ ਮਿਲ ਰਿਹਾ।
ਠੀਕ ਹੈ ਜੀ। ਠੀਕ ਹੈ। ਕਿੰਨੇ ਕੁ ਸਮੇਂ ਤੋਂ ਸਮੱਸਿਆ ਆ ਰਹੀ ਸੀਗੀ ਤੁਹਾਨੂੰ?
ਮੈਨੂੰ ਹੋ ਗਿਆ ਜੀ ਸਾਲ ਕੁ ਤੋਂ।
ਸਾਲ ਤੋਂ ਪੈਰ ਸੁੰਨ ਰਹਿੰਦੇ ਸੀਗੇ ਜੀ?
ਹਾਂਜੀ, ਬੈਕ ਪੇਨ ਜ਼ਿਆਦਾ ਸੀ।
ਬੈਕ ਪੇਨ ਸਰ, ਠੀਕ ਹੈ।
ਹਾਂਜੀ ਹਾਂਜੀ ਹਾਂ।
ਬੈਕ 'ਚੋਂ ਜਿਹੜੀਆਂ ਨਸਾਂ ਸੀ ਉਹ ਦਬਣ ਕਰਕੇ ਪੈਰ ਸੁੰਨ ਹੋ ਗਏ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੇ ਹੁਣ ਠੀਕ ਹੈ?
ਮੈਂ ਬਿਲਕੁਲ ਠੀਕ ਹਾਂ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਇਹ ਮਸ਼ੀਨ ਇਹ ਪੈਰ ਜਿਹੜੀ ਨਸਾਂ ਜਾਂ ਸੁੰਨ ਹੁੰਦੇ ਨੇ ਉਹਨਾਂ ਦੇ ਲਈ ਹੈ ਜੀ ਇਹ?
ਹਾਂਜੀ, ਇਹ ਪਹਿਲਾਂ ਵਾਈਬ੍ਰੇਸ਼ਨ ਕਰਦੀ ਹੈ ਟੈਂਸ, ਇਸ ਤੋਂ ਬਾਅਦ ਕੀ ਇਹਨਾਂ ਦੀ ਪਿੱਛੇ ਲੀਡਜ਼ ਜਿਹੜੀ ਰੱਖੇ ਨੇ ਆਪਾਂ ਨੇ, ਉਹ ਮਸਾਜ ਕਰਦੇ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਹੁਣ ਇਹਨਾਂ ਦੇ ਇਹ ਪ੍ਰੋਪਰ ਆ, ਫਿਰ ਇਹਨਾਂ ਦੀ ਆਇਲਿੰਗ ਹੁੰਦੀ ਆ, ਕਪਿੰਗ ਹੁੰਦੀ ਆ।
ਠੀਕ ਹੈ ਜੀ।
ਜਿਹੜੇ ਮਸਲ ਨੇ ਇਹਨਾਂ ਦੇ ਬਿਲਕੁਲ ਹੀ ਰਿਲੈਕਸ ਕਰਕੇ ਭੇਜ। ਜਿੱਦ ਫਸਟ ਦਿਨ ਆਏ ਸੀ ਤਾਂ ਇਹ ਚੱਲ ਵੀ ਨਹੀਂ ਸਕਦੇ ਸੀਗੇ।
ਠੀਕ ਹੈ ਜੀ।
ਹਾਂਜੀ, ਤੇ ਆਪਾਂ ਇਹਨਾਂ ਨੂੰ ਸਰਵਾਈਕਲ ਦੀ ਸੀ ਜੀ।
ਤੇ ਇਹਨਾਂ ਨੂੰ ਕੀ ਸਮੱਸਿਆ ਜੀ? ਠੀਕ ਹੈ ਜੀ।
ਹਾਂ,
ਤੇ ਹੁਣ ਫਰਕ ਮਹਿਸੂਸ ਕਰ ਰਹੇ ਹੋ ਤੁਸੀਂ ਜੀ?
ਹਾਂਜੀ, ਮੈਨੂੰ 50% ਰਿਲੀਫ ਮਿਲ ਗਿਆ ਸਰ।
ਠੀਕ ਹੈ। ਕਿੰਨੇ ਟਾਈਮ ਤੋਂ ਆ ਰਹੇ ਹੋ ਇਹਨਾਂ ਕੋਲ ਤੁਸੀਂ?
ਹਜੇ ਮੈਨੂੰ 10-12 ਦਿਨ ਹੀ ਹੋਏ ਆਂਦੇ ਨੂੰ।
ਠੀਕ ਹੈ ਜੀ। 10-12 ਦਿਨਾਂ ਦੇ ਵਿੱਚ 50% ਤੁਸੀਂ ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇਹ ਦੋ ਮਸ਼ੀਨਾਂ ਨੇ ਅਲੱਗ-ਅਲੱਗ, ਇਹ ਅਲੱਗ-ਅਲੱਗ ਕੰਮ ਕਰਦੀਆਂ ਨੇ?
ਅਲੱਗ-ਅਲੱਗ ਕੰਮ ਕਰਦੇ ਨੇ ਜੀ, ਅਲੱਗ ਅਲੱਗ।
ਇਹ ਕੀ ਕੰਮ ਕਰਦੀ ਹੈ ਤੇ?
ਇਹਦੇ ਵਿੱਚ ਫੰਕਸ਼ਨ ਨੇਗੇ। ਇਹ ਹੁਣ ਇਹਨਾਂ ਦੇ ਲਾਇਆ ਜਿਵੇਂ ਆਪਾਂ ਨੇ ਟੈਂਸ 4 ਚੈਨਲ ਆ ਗਈ, ਇਹ ਆਟੋਮੈਟਿਕ ਲਿਖਿਆ ਹੋਇਆ ਇਹਦੇ ਉੱਤੇ ਆਟੋਮੈਟਿਕ, ਉਹ ਜੈਨੂਅਨ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦੇ ਵਿੱਚ ਸੈੱਟ ਹੁੰਦੇ ਨੇਗੇ ਵੀ ਜਿਵੇਂ ਅਸੀਂ 7 ਲਾਤਿਆ, 4 ਲਾਤਿਆ ਨਾ, ਉਹਦੇ ਹਿਸਾਬ ਨਾਲ ਇਹਨਾਂ ਦੀ ਵੈਂਸ ਦੇ ਉੱਤੇ ਪੁਆਇੰਟ ਦੇ ਉੱਤੇ ਲਾਇਆ ਹੋਇਆ ਹਿਸਾਬ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇੱਕ ਮਸ਼ੀਨ ਨਾ ਬਾਹਰ ਵੀ ਸੀ, ਉਹਦੇ ਬਾਰੇ ਵੀ ਦੱਸੋ ਕਿ ਕੀ ਸੀ। ਬਾਈ ਹੁਰੀ ਬੈਠੇ ਨੇ।
ਇਹ ਓਨਲੀ ਸਾਰੀ ਬਾਡੀ ਲਈ ਆ, ਪਰ ਮੇਨ ਜਿਹੜਾ ਵਰਕ ਕਰਦੀ ਹੈ ਸਰਵਾਈਕਲ ਤੇ ਕਰਦੀ ਆ। ਇਹ ਕੰਪਨੀ ਵਾਲਿਆਂ ਕੋਲ ਉਹ ਵੀ ਗਰੰਟੀ ਹੈ ਇਹਦੀ ਮਸ਼ੀਨ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ 1 2 3 4 5, 5 ਦਿਨਾਂ ਦੇ ਵਿੱਚ ਸਰਵਾਈਕਲ ਦੀ ਗਰੰਟੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਤੇ 6 ਦਿਨਾਂ 'ਚ ਸਰਵਾਈਕਲ।
6 ਦਿਨਾਂ 'ਚ, 6 ਨਹੀਂ ਤਾਂ 10 ਦਿਨ, 10 ਦਿਨ ਹੱਦ, 10 ਦਿਨਾਂ 'ਚ ਬੰਦਾ ਐਨ ਓਕੇ ਹੋ ਕੇ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਵਿਦ ਹੁਣ ਇਹਦੇ ਵਿੱਚ ਕਈ ਪੈਰਾਲਾਈਸਿਸ ਨੇ, ਫਿਰ ਇਹ ਪੈਰਾਂ 'ਤੇ ਲੱਗਦੀ ਆ, ਫਿਰ ਮਸਲ ਨੂੰ ਪ੍ਰੋਪਰ ਕਰਦੀ ਆ।
ਠੀਕ ਹੈ ਜੀ। ਮਤਲਬ 5-7 ਦਿਨਾਂ ਦੇ ਵਿੱਚ ਜਿਹਨੂੰ ਸਰਵਾਈਕਲ ਦੀ ਪ੍ਰੋਬਲਮ ਆ ਉਹ ਸੋਲਵ ਹੋ ਜਾਂਦਾ।
ਹਾਂ, ਹੁਣ ਇਹ ਪਹਿਲੇ ਦਿਨ ਆਏ ਸੀ, ਚੱਕਰ ਆਉਂਦੇ ਸੀ ਇਹਨਾਂ ਨੂੰ, ਕਾਫੀ ਪਰੇਸ਼ਾਨ ਸੀ, ਕਹਿੰਦੇ ਅਸੀਂ ਹਸਪੀਟਲ ਕਾਫੀ ਪੈਸਾ ਖਰਾਬ ਕਰ ਚੁੱਕੇ ਹਾਂ।
ਠੀਕ ਹੈ।
ਤੁਸੀਂ ਆਪ ਪੁੱਛ ਸਕਦੇ ਹੋ ਇਹਨਾਂ ਨੂੰ ਵੀ ਕਿੰਨਾ।
ਬਾਈ, ਕਿੰਨੇ ਕੁ ਸਮੇਂ ਤੋਂ ਸਮੱਸਿਆ ਆ ਰਹੀ ਸੀ ਜੀ?
ਮੈਂ ਤਾਂ 4-5 ਸਾਲ ਤੋਂ ਆ ਰਹੀ ਸੀਗੀ ਸਮੱਸਿਆ ਜੀ।
ਠੀਕ ਹੈ ਜੀ। ਤੇ ਹੁਣ ਇਹਨਾਂ ਕੋਲ ਕਿੰਨੇ ਟਾਈਮ ਤੋਂ ਆ ਰਹੇ ਹੋ?
ਥੋੜ੍ਹਾ ਜਿਹਾ ਟਾਈਮ ਹੀ ਹੋਇਆ, 10-12 ਦਿਨ ਹੋਏ।
ਠੀਕ ਹੈ। ਹੁਣ ਕਿੰਨਾ ਕੁ ਠੀਕ ਮਹਿਸੂਸ ਕਰ ਰਹੇ ਹੋ?
ਹਾਲੇ ਤਾਂ ਪ੍ਰੋਪਰ ਸੈੱਟ ਹੈ, ਹਾਲੇ ਰੂਟੀਨ 'ਚ ਚੈੱਕਅਪ ਵਾਸਤੇ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਡਾਕਟਰ ਸਾਹਿਬ ਹੋਰ ਸੀਗਾ ਕਿ ਇਹ ਪੋਸਟਰ ਦੇ ਕੀ ਮਾਇਨੇ ਨੇ, ਮਤਲਬ ਇਹਦਾ ਕੀ ਦੱਸਿਆ ਹੋਇਆ?
ਇਹ ਆਪਾਂ ਨੇ ਐਕਸਰਸਾਈਜ਼ ਲਈ ਲਾਇਆ ਜੀ ਯੋਗਾ, ਜਿਵੇਂ ਲੋਅਰ ਬੈਕ ਪੇਨ ਸਟ੍ਰੈਚਿੰਗ ਹਨਾ, ਇਹ ਸ਼ੈਟਿਕਾ ਪੇਨ ਲਈ ਆ, ਐਕਸਰਸਾਈਜ਼ ਫੋਰ ਸ਼ੈਟਿਕਾ।
ਠੀਕ ਆ, ਠੀਕ ਆ। ਠੀਕ ਹੈ ਜੀ।
ਉਹ ਜਿਹੜੀ ਨਸ ਦਬ ਗਈ ਇਸ ਵਾਰ ਨਸ, ਉਹਦੇ ਲਈ ਇਹ ਐਕਸਰਸਾਈਜ਼ਸ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿਹੜੀ ਰੀੜ੍ਹ ਦੀ ਹੱਡੀ ਦਾ ਆਪਣਾ ਮੇਨ ਹੈ ਜੀ, ਹੋਰ ਆਪਾਂ ਕੋਈ ਨਹੀਂ ਕਿਸੇ ਨੂੰ ਕਹਿੰਦੇ ਵੀ ਆਪਣਾ ਆਹ ਚੀਜ਼ ਦਾ ਨਹੀਂ, ਓਨਲੀ ਰੀੜ੍ਹ ਦੀ ਹੱਡੀ ਦਾ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਸਾਰੀ ਪ੍ਰੋਬਲਮਸ ਆ ਜਾਂਦੀਆਂ ਨੇ ਇਹ, ਜਿਵੇਂ ਸਰਵਾਈਕਲ ਹੈ ਨਾ, ਸਰਵਾਈਕਲ ਚੱਕਰ ਆਉਣਾ ਹੈ ਨਾ, ਇਹ ਸਾਰਾ ਤੁਸੀਂ ਦਿਖਾ ਸਕਦੇ ਹੋ ਗੱਠ।
ਠੀਕ ਹੈ ਜੀ।
ਇਹ ਰੀੜ੍ਹ ਦੀ ਹੱਡੀ ਦੇ ਨਾਲ ਹੀ ਸਾਰੀਆਂ ਜੁੜੀਆਂ ਹੋਈਆਂ ਕਨੈਕਸ਼ਨ ਨੇ।
ਜਿੰਨੀਆਂ ਵੀ ਲਿਖੀਆਂ ਨੇ ਜੀ ਸਰ।
ਹਾਂ, ਜਿੰਨੀਆਂ ਲਿਖੀਆਂ ਨੇ ਇਹਨਾਂ ਦਾ ਸਾਰਿਆਂ ਦਾ ਇਲਾਜ ਹੁੰਦਾ ਜੀ ਆਪਣੇ ਲਵੇ, 100% ਪੱਕਾ ਇਲਾਜ।
ਠੀਕ ਹੈ ਜੀ।
ਹਾਂ ਜੀ।
ਅੱਛਾ ਡਾਕਟਰ ਸਾਹਿਬ, ਇੱਕ ਤਾਂ ਤੁਹਾਡਾ ਸਮਾਂ ਤੇ ਇੱਕ ਐਡਰੈਸ ਜਿਹੜੇ ਲੋਕ ਦੇਖ ਰਹੇ ਨੇ, ਸੰਗਤ ਦੇਖ ਰਹੀ ਹੈ, ਉਹਨਾਂ ਨੂੰ ਜ਼ਰੂਰ ਦੱਸ ਦਿਓ ਜੀ।
ਆਪਣਾ ਜੀ ਸਵੇਰੇ 9 ਵਜੇ ਤੋਂ ਸ਼ਾਮੀ 5 ਵਜੇ ਤੱਕ।
ਠੀਕ ਹੈ ਜੀ।
ਆਪਣਾ ਪਟਿਆਲਾ ਭਾਦਸੋਂ ਰੋਡ, ਅਮਨ ਵਿਹਾਰ ਗਲੀ ਨੰਬਰ 3।
ਠੀਕ ਹੈ ਜੀ। ਠੀਕ ਹੈ ਜੀ। ਸਵੇਰੇ ਕਿੰਨੇ ਤੋਂ ਕਿੰਨੇ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ।
ਇਹ ਸਨ ਸਾਡੇ ਨਾਲ ਡਾਕਟਰ ਗੁਰਦੀਪ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਲਾਜ ਹੁੰਦਾ ਤੇ ਕੀ ਕੀ ਮਸ਼ੀਨਾਂ ਦੇ ਤਹਿਤ ਇਹ ਇਲਾਜ ਕਰਦੇ ਨੇ। ਜੇਕਰ ਤੁਹਾਨੂੰ ਵੀ ਦਰਦਾਂ ਤੋਂ ਪੀੜਤ ਹੋ ਜਾਂ ਤੁਹਾਡਾ ਕੋਈ ਦੋਸਤ ਰਿਸ਼ਤੇਦਾਰ, ਤਾਂ ਇਹਨਾਂ ਦੀ ਸੁਵਿਧਾ ਲਈ ਜਾ ਸਕਦੀ ਹੈ ਤੇ ਇਹਨਾਂ ਤੋਂ ਇਲਾਜ ਕਰਵਾਇਆ ਜਾ ਸਕਦਾ। ਜੇਕਰ ਤੁਹਾਨੂੰ ਇਸ ਸੰਬੰਧੀ ਕੋਈ ਸਮੱਸਿਆ ਤਾਂ ਜਿਹੜਾ ਨੰਬਰ ਨੀਚੇ ਫਲੈਸ਼ ਕੀਤਾ ਜਾ ਰਿਹਾ ਤੇ ਉਸ ਨੰਬਰ ਨੂੰ ਡਾਇਲ ਕਰਕੇ ਤੁਸੀਂ ਇਹਨਾਂ ਦੇ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਦੇ ਹੋ ਤੇ ਆਪਣੀ ਅਪਾਇੰਟਮੈਂਟ ਹੈ ਜਿਹੜੀ ਬੁੱਕ ਕਰਾ ਸਕਦੇ ਹੋ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰੱਖਾ।